ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਬੱਲੂ ਡੇਅਰੀ ਫਾਰਮ ਦੇ ਵੇਖਣ ਤੇ ਬਹੁਤ ਬਹੁਤ ਧੰਨਵਾਦ ਜੀ। ਵੀਰ ਜੀ, ਪਹਿਲੇ ਸੂਏ ਵੈੜ, ਮੂੰਹ ਚੌਗੀ ਤੇ ਹੁਣੇ ਆ ਸੂਕੇ ਹਟੀ ਆ ਤੇ ਕ੍ਰੋਸ ਵੈੜ ਆ ਤੇ ਗਰਮੀਆਂ ਦੀ ਸ਼ਾਨਦਾਰ ਆ ਤੇ ਗਰਮੀਆਂ ਵਿੱਚ ਇਹਦਾ ਦੁੱਧ ਮੱਝਾਂ ਵਰਗਾ ਆ ਜੀ। ਕੋਈ ਇਹਨੂੰ ਗਰਮੀ ਮਨਾਉਣ ਦੀ ਲੋੜ ਨਹੀਂ, ਕੋਈ ਗੱਲਬਾਤ ਨਹੀਂ। ਬਿਲਕੁਲ ਸਮਝ ਘਰ ਦੇ ਵਿੱਚ ਵੈੜ ਲੈਣ ਦੀ, ਸਮਝ ਫਰਿੱਜ ਲੈਣ ਦੀ ਇੱਕੋ ਗੱਲ ਆ। ਬਹੁਤ ਚੰਗੀ ਵੈੜ ਆ, ਬਹੁਤ ਚੰਗਾ ਥਣ ਲੱਗਾ, ਹੁਣੇ ਸੂਈ ਆ। ਵੇਖੋ, ਥਣ ਦੀ ਕੁਆਲਿਟੀ ਬਹੁਤ ਚੰਗੀ ਆ। ਵੇਖੋ ਵੈੜ, ਥਣ ਬਹੁਤ ਟੌਪ ਦਾ ਆ। ਬਿਲਕੁਲ ਠੰਡੀ ਧੀਰੀ ਆ। ਜਿਹੜਾ ਮੇਰਾ ਵੀਰ ਮਰਜ਼ੀ ਆਵੇ, ਐਦਾਂ ਨੂੰ ਆਵੇ। ਆਹ ਝੋਟੀ ਆ। ਸਿੰਗ ਸੰਗ ਬਹੁਤ ਕੁਆਲਿਟੀ ਦਾ ਲੱਗਾ ਇਹਨੂੰ, ਨਿੱਕਾ ਸਿੰਗ ਲੱਗਾ, ਥਣ ਚੱਡਾ ਬਹੁਤ ਚੰਗਾ ਲੱਗਾ, ਤਾਜ਼ੀ ਸੂਈ ਆ। 8 ਕਿਲੋ ਥੱਲੇ ਤੇ ਬੋਲਾ ਆ ਤੇ ਬਹੁਤ ਚੰਗੀ ਸਾਫ ਝੋਟੀ ਆ। ਆਹ ਦੋਨੇ ਡੰਗਰ ਆ। ਜੇ ਕਿਸੇ ਮੇਰੇ ਵੀਰ ਨੇ ਲੈਣੇ ਆ ਤੇ ਨੰਬਰ ਉੱਤੇ ਲਾ ਦੇ, ਸੰਪਰਕ ਕਰੋ ਜਿੱਦਾਂ ਮਰਜ਼ੀ ਇਹਦੇ ਨਾਲ।